ਔਰ ਅ, ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੰਮ ਕਰਦੇ ਹਾਂ ਔਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਵਚਨ ਤੋਂ ਇੱਧਰ ਉੱਧਰ ਸਾਡੇ ਕੋਲ ਹੋ ਜਾਂਦੀਆਂ।
ਕਿਹਾ ਕਿ ਤੁਸੀਂ ਕੱਲ ਖਾਂਬਰਾ ਚਰਚ 'ਚ ਜ਼ਰੂਰ ਆਣਾ ਔਰ ਸਾਰਿਆਂ ਨੂੰ ਹੀ ਤੁਹਾਨੂੰ ਮਿਲਾਉਣਾ ਚਾਹੁੰਦੇ ਆ। ਅੱਜ ਹੀ ਸਮੁੱਚੀ ਕਮੇਟੀ, ਆਨੰਦ ਬੈਂਸ ਜੀ, ਮਨੀ ਸੋਂਦੀ ਜੀ, ਅਰਜੀਤ ਗੋਰਾ ਜੀ, ਗੁਲਜ਼ਾਰ ਕੌਂਸਲਾ ਜੀ, ਚੇਤਨ ਨਾਹਰ ਜੀ, ਗੌਰਵ ਜੀ, ਅੱਜੂ ਸੱਭਰਵਾਲ ਜੀ, ਅੱਜ ਇਹ ਸਾਰੇ ਜਣੇ ਇੱਥੇ ਆਏ ਆ ਔਰ ਸਾਡੇ ਲਈ ਅੱਜ ਪ੍ਰਾਰਥਨਾ ਵੀ ਕੀਤੀ ਆ ਤੇ ਸਾਡੇ ਲਈ ਆਸ਼ੀਰਵਾਦ ਵੀ ਮੰਗਿਆ ਸਾਨੂੰ।
ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਸੋ ਐਸਸੀ ਭਾਈਚਾਰਾ ਸਾਡਾ ਆਪਣਾ ਵਾ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਮਸੀਹ ਭਾਈਚਾਰਾ, ਮਜ਼੍ਹਬੀ ਸਿੱਖ ਭਾਈਚਾਰਾ, ਅਸੀਂ ਸਾਰੇ ਇੱਕ ਪਲੇਟਫਾਰਮ ਤੇ ਖੜੇ ਆ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਹਾਂ। ਔਰ ਕੋਈ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ ਜਾਂ ਸਮਾਜ ਵਿਰੋਧੀ ਤਾਕਤਾਂ ਵਾ, ਸਾਨੂੰ ਵੱਖ ਨਹੀਂ ਕਰ ਸਕਦੀਆਂ।
Vishal Ramdasia channel ਦੇ ਉੱਤੇ ਤੁਹਾਡਾ ਸਵਾਗਤ ਕਰਦੇ ਹਾਂ ਔਰ ਅੱਜ ਖਾਂਬਰਾ ਚਰਚ ਵਿਖੇ ਜਲੰਧਰ ਦੇ ਵਾਲਮੀਕੀ ਭਾਈਚਾਰੇ ਨਾਲ ਸੰਬੰਧ ਸਮਾਜ ਦੇ ਸੀਨੀਅਰ ਆਗੂ ਨੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਪ੍ਰਧਾਨ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਨਾਲ ਦੂਸਰੇ ਦਿਨ ਵੀ ਮੁਲਾਕਾਤ ਕੀਤੀ। ਜ਼ਿਕਰਯੋਗ ਹੈ ਕਿ ਬੀਤੇ ਕੱਲ੍ਹ ਜਤਿੰਦਰ ਮਸੀਹ ਗੌਰਵ ਜੀ ਵੱਲੋਂ ਵਾਲਮੀਕੀ ਆਸ਼ਰਮ ਵਾਲੀ ਮੋਹਲਾ ਜਲੰਧਰ ਵਿਖੇ ਵਾਲਮੀਕੀ ਸਮਾਜ ਦੇ ਸੀਨੀਅਰ ਆਗੂਆਂ ਨਾਲ ਮੁਲਾਕਾਤ ਕੀਤੀ ਗਈ ਸੀ। ਉਸ ਸੰਬੰਧ ਵਿੱਚ ਇਹ ਅੱਜ ਦੂਸਰੀ ਮੀਟਿੰਗ ਕੀਤੀ ਗਈ। ਮੀਟਿੰਗ ਉਪਰੰਤ ਦੋਨਾਂ ਭਾਈਚਾਰਿਆਂ ਦੇ ਆਗੂਆਂ ਨੇ ਮਹਿ- ਮਹਿਸੂਸ ਕੀਤਾ ਕਿ ਕੁਝ ਸ਼ਰਾਰਤੀ ਤੱਤ ਜਲੰਧਰ ਦੀ ਸ਼ਾਂਤੀ ਨੂੰ ਭੰਗ ਕਰਨ ਲਈ ਸਾਜ਼ਿਸ਼ ਤਹਿਤ ਭੜਕਾ ਦੇ ਕੇ ਜਲੰਧਰ ਦੀ ਅਤੇ ਪੰਜਾਬ ਦੀ ਭਾਈਚਾਰਕ ਸਾਂਝ ਖਤਮ ਕਰਨਾ ਚਾਹੁੰਦੇ ਹਨ। ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦੇਣ ਲਈ ਬਹੁਤ ਜਲਦ ਇੱਕ ਨਵੀਂ ਕਮੇਟੀ ਗਠਨ ਕਰਨ ਤੇ ਗਲਤਫਹਿਮੀ ਨੂੰ ਦੂਰ ਕਰਕੇ ਭਾਈਚਾਰੇ ਦੀ ਏਕਤਾ ਸੁਨਿਸ਼ਚਿਤ ਕੀਤੀ ਜਾਵੇਗੀ ਅਤੇ ਕਿਸੇ ਦੇ ਵੀ ਬਹਿਲਾਵੇ ਵਿੱਚ ਨਹੀਂ ਆਇਆ ਆਇਆ ਜਾਵੇਗਾ। ਇਸ ਮੌਕੇ ਤੇ ਸ਼੍ਰੀ ਜਤਿੰਦਰ ਮਸੀਹ ਗੌਰਵ ਵੱਲੋਂ ਦੋਨਾਂ ਭਾਈਚਾਰਿਆਂ ਦੀ ਸਾਂਝ ਨੂੰ ਬਰਕਰਾਰ ਰੱਖਦੇ ਕੀਤੇ ਗਏ ਉੱਦਮਾਂ ਦੀ ਤਾਰੀਫ ਕੀਤੀ ਗਈ। ਤੁਸੀਂ ਜੋ ਦੇਖਿਆ, ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ ਕਿ ਅ, ਖਾਂਬਰਾ ਚਰਚ ਦੇ ਪ੍ਰਧਾਨ ਸ਼੍ਰੀ ਅ, ਜੋ ਕਿ ਗੌਰਵ ਮਸੀਹ ਦੇ ਵੱਲੋਂ ਜੋ ਕਿ ਵਾਲਮੀਕੀ ਸਮਾਜ ਦੇ ਵਿੱਚ ਜਾਇਆ ਗਿਆ। ਤੁਸੀਂ ਪੂਰੀ ਗੱਲ ਨੂੰ ਸੁਣਿਆ ਕਿ ਉਹਨਾਂ ਨੇ ਇਸ ਬਾਰੇ ਕੀ ਜਵਾਬ ਦਿੱਤਾ ਔਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਜੋ ਕਿ ਪੰਜਾਬ ਦੀ ਜੋ ਕਿ ਸ਼ਾਂਤੀ ਨੂੰ ਭੰਗ ਕਰਨ ਦੇ ਲਈ ਇਹੋ ਜਿਹੀ ਸ਼ਰਾਰਤਾਂ ਕੀਤੀਆਂ ਜਾਂਦੀਆਂ ਨੇ ਔਰ ਮਸੀਹ ਲੋਕ ਵੀ ਇਸ ਵੀਡੀਓ ਨੂੰ ਬਹੁਤ ਜ਼ਿਆਦਾ ਸ਼ੇਅਰ ਕਰ ਰਹੇ ਆ। ਪਰ ਮੈਂ ਉਹਨਾਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਪਹਿਲੇ ਅਸੀਂ ਪੂਰੀ ਗੱਲਬਾਤ ਨੂੰ ਜਾਣ ਲਈਏ, ਫਿਰ ਹੀ ਇਸ ਚੀਜ਼ ਨੂੰ ਸ਼ੇਅਰ ਕਰੀਏ। ਔਰ ਆਓ ਅਸੀਂ ਪਹਿਲੇ ਪੂਰੀ ਵੀਡੀਓ ਨੂੰ ਦੇਖਦੇ ਹਾਂ।
ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਭਰਾ ਗੌਰਵ ਜੀ ਔਰ ਪਾਸਟਰ ਕਮਲ ਜੀ। ਅੱਜ ਗੌਰਵ ਜੀ ਨੇ ਖਾਂਬਰਾ ਚਰਚ 'ਚ ਬੈਠ ਕੇ ਬਹੁਤ ਵਿਚਾਰਧਾਰਾ ਕੀਤੀਆਂ ਉਹ ਤੇ ਉਸ ਤੋਂ ਬਾਅਦ ਗੌਰਵ ਜੀ ਨੇ ਕਿਹਾ ਕਿ ਤੁਸੀਂ ਕੱਲ ਖਾਂਬਰਾ ਚਰਚ 'ਚ ਜ਼ਰੂਰ ਆਣਾ ਔਰ ਸਾਰਿਆਂ ਨੂੰ ਹੀ ਤੁਹਾਨੂੰ ਮਿਲਾਉਣਾ ਚਾਹੁੰਦੇ ਆ। ਅੱਜ ਇਹ ਸਾਰੇ ਜਣੇ ਇੱਥੇ ਆਏ ਆ ਔਰ ਸਾਡੇ ਲਈ ਅੱਜ ਪ੍ਰਾਰਥਨਾ ਵੀ ਕੀਤੀ ਆ ਤੇ ਸਾਡੇ ਲਈ ਆਸ਼ੀਰਵਾਦ ਵੀ ਮੰਗਿਆ। ਸਾਨੂੰ ਬਹੁਤ ਵਧੀਆ ਲੱਗਾ ਗੌਰਵ ਜੀ ਕੋ ਆ ਕੇ ਔਰ ਪਾਸਟਰ ਕਮਲ ਜੀ ਨੂੰ ਮਿਲ ਕੇ ਔਰ ਬਹੁਤ ਬੈਠ ਕੇ ਵਿਚਾਰਧਾਰਾ ਵੀ ਕੀਤੀ ਆ। ਔਰ ਸਾਡੇ ਪ੍ਰਧਾਨ ਜੀ ਖੜੇ ਆ, ਜਿਨ੍ਹਾਂ ਨਾਲ ਬਹੁਤ ਲੰਬੇ ਸਮੇਂ ਤੋਂ ਸਾਡੇ ਪਿਆਰ ਔਰ ਕਈ ਐਜੂਕੇਸ਼ਨਾਂ ਅਸੀਂ ਇਕੱਠੇ ਹੋ ਕੇ ਵੀ ਲੜੀਆਂ ਵਾ। ਔਰ ਗੌਰਵ ਜੀ ਤਾਂ ਸਾਡੇ ਦਿਲ ਦੇ ਟੁਕੜੇ ਨੇ, ਸਾਡੇ ਭਰਾ ਨੇ। ਔਰ ਜਦੋਂ ਵੀ ਗੌਰਵ ਜੀ ਨਾਲ ਬੈਠੀ ਤਾਂ ਸਾਨੂੰ ਬਹੁਤ ਵਧੀਆ ਜਿਹੜੀਆਂ ਗੇਮਸ ਜਿਹੜੀਆਂ ਆਉਂਦੀਆਂ ਵਾ ਔਰ ਬਹੁਤ ਵਧੀਆ ਲੱਗਦਾ। ਔਰ ਗੌਰਵ ਜੀ ਨੇ ਜਦੋਂ ਕਿਹਾ ਕਿ ਤੁਸੀਂ ਕੱਲ ਜ਼ਰੂਰ ਆਣਾ, ਅਸੀਂ ਸਾਰੇ ਜਣੇ ਇਕੱਠੇ ਹੋ ਕੇ ਗੌਰਵ ਜੀ ਕੋ ਅੱਜ ਬੈਠੇ ਹਾਂ ਔਰ ਬੈਠ ਕੇ ਚਾਹ ਵੀ ਪੀਤੀ ਆ ਔਰ ਬੈਠ ਕੇ ਸਮਾਜਿਕ ਅਹ, ਮੁੱਦਿਆਂ ਤੇ ਵਿਚਾਰਧਾਰਾ ਬੈਠ ਕੇ ਮੀਟਿੰਗ ਵੀ ਕੀਤੀ ਆ। ਅਰਦਾਸ ਕਰਦਾ ਕਿ ਪ੍ਰਮਾਤਮਾ ਇਸ ਤਰ੍ਹਾਂ ਹੀ ਸਾਰਿਆਂ ਨੂੰ ਇਕੱਠੇ ਇੱਕ ਮਾਲਾ ਚ ਪਰੋ ਕੇ ਸਾਰੇ ਅਸੀਂ ਇਕੱਠੇ ਰਹੀਏ ਔਰ ਇਕੱਠੇ ਹੋ ਕੇ ਅਸੀਂ ਐਜੂਕੇਸ਼ਨਾਂ ਵੀ ਲੜੀਏ ਔਰ ਇਕੱਠੇ ਹੋ ਕੇ ਅਸੀਂ ਚੱਲੀਏ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਸੋ ਬਹੁਤ ਵਧੀਆ ਗੱਲ ਹੈ ਵੀ ਅੱਜ ਅਸੀਂ ਸਾਰੇ ਭਰਾ ਇਕੱਠੇ ਹੋਏ ਆ। ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਨੇ ਭਾਈ ਭਾਈ। ਸੋ ਐਸਸੀ ਭਾਈਚਾਰਾ ਸਾਡਾ ਆਪਣਾ ਵਾ, ਵਾਲਮੀਕੀ ਭਾਈਚਾਰਾ, ਰਵਿਦਾਸ ਭਾਈਚਾਰਾ, ਮਸੀਹ ਭਾਈਚਾਰਾ, ਮਜਬੀ ਸਿੱਖ ਭਾਈਚਾਰਾ, ਅਸੀਂ ਸਾਰੇ ਇੱਕ ਪਲੇਟਫਾਰਮ ਤੇ ਖੜੇ ਆ ਔਰ ਇਕੱਠੇ ਹੋ ਕੇ ਅਸੀਂ ਕੰਮ ਕਰ ਰਹੇ ਆ। ਔਰ ਕੋਈ ਵੀ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਵਾ ਜਾਂ ਸਮਾਜ ਵਿਰੋਧੀ ਤਾਕਤਾਂ ਵਾ, ਸਾਨੂੰ ਵੱਖ ਨਹੀਂ ਕਰ ਸਕਦੀਆਂ। ਅਸੀਂ ਇੱਕ ਦੂਜੇ ਦੀ ਬਾਹ ਬਣ ਕੇ ਚੱਲਦੇ ਹਾਂ ਔਰ ਚੱਲਦੇ ਰਹਾਂਗੇ। ਔਰ ਮੈਂ ਹੁਣ ਪਰਮੇਸ਼ਵਰ ਦੇ ਦਾਸ ਪਾਸਟਰ ਕਮਲਜੀਤ ਜੀ ਨੂੰ ਕਹਾਂਗਾ ਵੀ ਸਾਡੇ ਲਈ, ਸਾਰਿਆਂ ਲਈ ਪ੍ਰਾਰਥਨਾ ਕਰਨ ਵੀ ਸਾਡੀ ਭਾਈਚਾਰਕ ਸਾਂਝ ਇਹਦਾ ਬਣੀ ਰਵੇ ਔਰ ਪ੍ਰਭੂ ਦੇ ਵਚਨਾਂ ਤੇ ਅਸੀਂ ਇਦਾਂ ਚੱਲਦੇ ਰਹੀਏ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਪਰਮ ਪ੍ਰਧਾਨ ਪਰਮੇਸ਼ਵਰ, ਸਰਵਸ਼ਕਤੀਮਾਨ ਖੁਦਾਵੰਦ, ਮਹਾਨ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਪ੍ਰਭੂ ਜੀ ਅਸੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਜੀ, ਖੁਦਾਵੰਦ ਯੀਸ਼ੂ ਨਾਸਰੀ ਦੇ ਨਾਮ ਦੇ ਵਿੱਚ ਪ੍ਰਭੂ ਅੱਜ ਖੁਦਾਵੰਦ ਖਾਂਬਰਾ ਚਰਚ ਦੇ ਵਿੱਚ ਇਸ ਸਮੇਂ ਖੁਦਾਵੰਦ ਜਿੰਨਾ ਵੀ ਵਾਲਮੀਕੀ ਭਾਈਚਾਰੇ ਦੀ ਜਿੰਨੀ ਵੀ ਟੀਮ ਖੁਦਾਵੰਦ ਬੜੇ ਪ੍ਰੇਮ ਦੇ ਨਾਲ ਉਸ ਪਿਆਰ ਭਰੇ ਸੱਦੇ ਨੂੰ ਕਬੂਲ ਕਰਦੇ ਹੋਏ ਪਹੁੰਚੇ ਨੇ ਔਰ ਜਿਨ੍ਹਾਂ ਨੇ ਪ੍ਰਭੂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕੀਤਾ, ਇਸ ਮੇਲ ਮਿਲਾਪ ਵਿੱਚ ਹੱਥ ਵਧਾਇਆ, ਪਰਮੇਸ਼ਵਰ ਤੁਹਾਡਾ ਹੱਥ ਇਹਨਾਂ ਸਾਰਿਆਂ ਦੇ ਉੱਤੇ ਆਵੇ ਔਰ ਪਰਮੇਸ਼ਵਰ ਤੁਹਾਡਾ ਪਵਿੱਤਰ ਆਤਮਾ ਇੱਕ ਇੱਕ ਦੇ ਉੱਤੇ ਕਿਰਪਾ ਕਰੇ। ਅੱਜ ਇਹਨਾਂ ਭਾਈਆਂ ਦਾ ਆਉਣਾ ਪਰਮੇਸ਼ਵਰ ਬਰਕਤ ਦਾ ਹਿੱਸਾ ਬਣ ਜਾਵੇ, ਹਰ ਬੁਰਾਈ ਦੂਰ ਹੋ ਜਾਵੇ, ਹਰ ਨੈਗੇਟਿਵਿਟੀ ਦੂਰ ਹੋ ਜਾਵੇ। ਔਰ ਮਹਾਨ ਪਰਮੇਸ਼ਵਰ ਇਹ ਭਾਈਚਾਰੇ ਦਾ ਮੇਲ ਮਿਲਾਪ ਦਾ ਜੋ ਵਚਨ ਤੁਸੀਂ ਸਾਨੂੰ ਦਿੱਤਾ ਏ, ਉਹ ਮੈਂ ਰਿਲੀਜ਼ ਕਰਦਾ ਪ੍ਰਭੂ ਇਹਨਾਂ ਦੇ ਉੱਤੇ ਔਰ ਸਾਰੇ ਭਾਈਆਂ ਦੀ ਸਲਾਮਤੀ ਮੰਗਦਾ ਹਾਂ ਅਤੇ ਪ੍ਰਾਰਥਨਾ ਕਰਦਾ ਹਾਂ ਪਰਮੇਸ਼ਵਰ ਇਹਨਾਂ ਦੇ ਅੰਦਰ ਨਰਮਾਈ, ਮੇਲ ਮਿਲਾਪ, ਭਲਾਈ ਅਤੇ ਕਿਰਪਾ ਬਣੀ ਰਹੇ ਔਰ ਇਹ ਸਦਾ ਮਿਲ ਜੁਲ ਕੇ ਚੱਲਣ ਪ੍ਰਭੂ ਜੀ। ਪਿਆਰੇ ਪਰਮੇਸ਼ਵਰ ਸਭਨਾਂ ਤੇ ਵੱਡੀ ਕਿਰਪਾ ਕਰਨੀ ਔਰ ਖੁਦਾਵੰਦ ਇਸ ਪੰਜਾਬ ਨੂੰ, ਇਸ ਜਲੰਧਰ ਨੂੰ ਖੁਸ਼ਹਾਲ ਬਣਾਉਣ ਵਿੱਚ ਔਰ ਇੱਕ ਦਾ ਇੱਕੋ ਇੱਕ ਨੌ ਮਾਸ ਦੇ ਰਿਸ਼ਤੇ ਦੀ ਤਰ੍ਹਾਂ ਮਿਲ ਕੇ ਚੱਲਣ ਦੀ ਸਹਾਇਤਾ ਕਰੋ ਪ੍ਰਭੂ ਜੀ।
ਮੇਰੀ ਪ੍ਰਾਰਥਨਾ ਹੈ ਪ੍ਰਭੂ ਜੀ, ਖੁਦਾਵੰਦ, ਜਦੋਂ ਇਹ ਭਾਈ ਇੱਥੋਂ ਜਾਂਦੇ ਨੇ, ਆਨੰਦ ਤੇ ਖੁਸ਼ੀ ਦਾ ਮੁਕਟ ਇਹਨਾਂ ਦੇ ਸਿਰਾਂ ਉੱਤੇ ਹੋਵੇ ਔਰ ਤੁਹਾਡੇ ਪਵਿੱਤਰ ਕਲਾਮ ਦੀ ਬਰਕਤ ਇਹਨਾਂ ਦੇ ਉੱਤੇ ਉਂਡੇਲਦਾ ਪ੍ਰਭੂ ਜੀ। ਔਰ ਦਿਲ ਦੀਆਂ ਗਹਿਰਾਈਆਂ ਤੋਂ ਅਸੀਂ ਸਵਾਗਤ ਕਰਦੇ ਹਾਂ। ਇਹ ਸਾਡਾ ਭਾਈਚਾਰਾ ਹੈ, ਸਾਡਾ ਪ੍ਰੇਮ ਹੈ।
ਹਾਲੇਲੂਇਆ, ਹਾਲੇਲੂਇਆ। ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ ਇੱਕ ਵਾਰੀ ਫੇਰ। ਅ, ਪਿਛਲੇ ਦਿਨਾਂ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਕੁਝ ਸ਼ਰਾਰਤੀ ਅਨਸਰ ਜਿਹੜੇ ਸਾਡੀ ਆਪਸੀ ਭਾਈਚਾਰਕ ਸਾਂਝ ਖਰਾਬ ਕਰਨਾ ਚਾਹੁੰਦੇ ਸੀ, ਸਾਨੂੰ ਲੜਾਉਣਾ ਚਾਹੁੰਦੇ ਸੀ, ਉਹਨਾਂ ਦੀ ਜਿਹੜੀ ਮਨਸ਼ਾ ਵਾ ਪੂਰੀ ਪਰਮੇਸ਼ਵਰ ਨੇ ਨਹੀਂ ਹੋਣ ਦਿੱਤੀ ਔਰ ਸਾਰਾ ਮਸਲਾ ਜਿਹੜਾ ਵਾ ਬੈਠ ਕੇ ਸਾਰਾ ਖਤਮ ਹੋ ਗਿਆ। ਔਰ ਅ, ਜਦੋਂ ਅਸੀਂ ਸਮਾਜ ਦੇ ਵਿੱਚ ਵਿਚਰਦੇ ਹਾਂ, ਕੰਮ ਕਰਦੇ ਹਾਂ ਔਰ ਕੁਝ ਗੱਲਾਂ ਜਿਹੜੀਆਂ ਹੁੰਦੀਆਂ, ਜਿਹੜੀਆਂ ਵਚਨ ਤੋਂ ਇੱਧਰ ਉੱਧਰ ਸਾਡੇ ਕੋਲ ਹੋ ਜਾਂਦੀਆਂ, ਉਸ ਗੱਲਾਂ ਦਾ ਸ- ਮੈਂ ਉਸ ਗੱਲ ਨੂੰ ਮਹਿਸੂਸ ਕਰਦਾ ਔਰ ਉਸ ਗੱਲ ਤੇ ਅਸੀਂ ਧਿਆਨ ਕਰਦੇ ਹਾਂ ਔਰ ਗਾਂਹ ਇਸ ਚੀਜ਼ ਦਾ ਵੀ ਧਿਆਨ ਰੱਖਾਂਗੇ ਵੀ ਸਾਡੇ ਸਮੁੱਚਾ ਜਿਹੜਾ ਮਸੀਹ ਭਾਈਚਾਰਾ ਵਾ, ਉਹਨੂੰ ਕੋਈ ਵੀ ਠੇਸ ਨਾ ਲੱਗੇ। ਸੋ ਅ, ਆਉਣ ਵਾਲੇ ਦਿਨਾਂ ਦੇ ਵਿੱਚ ਮਸੀਹ ਭਾਈਚਾਰੇ ਲਈ ਬਹੁਤ ਜ਼ਿਆਦੀਆਂ ਖੁਸ਼ਖਬਰੀਆਂ ਅਸੀਂ ਲੈ ਕੇ ਆ ਰਹੇ ਹਾਂ ਔਰ ਮਸ਼- ਮਸੀਹ ਭਾਈਚਾਰਾ ਸਾਡਾ ਚੜ੍ਹਦੀ ਕਲਾ 'ਚ ਹੈ ਔਰ ਚੜ੍ਹਦੀ ਕਲਾ 'ਚ ਰਹੇਗਾ। ਔਰ ਪਰਮੇਸ਼ਰ ਅੱਗੇ ਪ੍ਰਾਰਥਨਾ ਕਰਦੇ ਹਾਂ ਵੀ ਸਾਰੇ ਖੁਸ਼ੀ ਵਸਣ, ਸਾਰੇ ਸੁੱਖ ਚੈਨ ਦੇ ਨਾਲ ਰਹਿਣ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਧੰਨਵਾਦ।
ਹਾਲੇਲੂਇਆ। ਤੁਸੀਂ ਪੂਰੀ ਵੀਡੀਓ ਨੂੰ ਸੁਣਿਆ। ਬ੍ਰਦਰ ਸ਼੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦੁਆਰਾ ਖੁਦ ਵੀਡੀਓ ਨੂੰ ਬਣਾ ਕੇ ਪੂਰੀ ਸੱਚਾਈ ਨੂੰ ਦੱਸਿਆ ਗਿਆ। ਔਰ ਪਹਿਲੇ ਅਸੀਂ ਅ, ਸਭ ਜਾਣ ਲਈਏ ਕਿ ਮਸੀਹ ਭਾਈਚਾਰਾ ਵੀ ਬਹੁਤ ਜ਼ਿਆਦਾ ਇਸ ਵੀਡੀਓ ਨੂੰ ਵਾਇਰਲ ਕਰ ਰਿਹਾ ਔਰ ਉਹਨਾਂ ਦੇ ਮਨਾਂ ਦੇ ਵਿੱਚ ਵੀ ਰੋਸ ਹੈ ਔਰ ਉਸ ਰੋਸ ਨੂੰ ਲੈ ਕੇ ਜੋ ਕਿ ਬ੍ਰਦਰ ਗੌਰਵ ਜੀ ਦੇ ਦੁਆਰਾ ਵੀ ਇਸ ਵੀਡੀਓ ਨੂੰ ਚਲਾਇਆ ਗਿਆ, ਵੀਡੀਓ ਨੂੰ ਬਣਾਇਆ ਗਿਆ ਔਰ ਪੂਰੀ ਗੱਲ ਨੂੰ ਜੋ ਕਿ ਤੁਸੀਂ ਮ, ਸੁਣਿਆ ਔਰ ਉਹਨਾਂ ਦੇ ਦੁਆਰਾ ਦੱਸਿਆ ਗਿਆ, ਜੋ ਵੀ ਲੋਕ ਜੱਜ ਕਰ ਰਹੇ ਸੀ, ਪੂਰਾ ਜਵਾਬ ਉਹਨਾਂ ਨੂੰ ਦਿੱਤਾ ਗਿਆ। ਔਰ ਪੂਰੀ ਵੀਡੀਓ ਨੂੰ ਤੁਸੀਂ ਸੁਣ ਕੇ ਅ, ਤੁਸੀਂ ਦੱਸ ਸਕਦੇ ਹੋ ਕਿ ਹੁਣ ਕੀ ਸਹੀ ਹੈ, ਕੀ ਗਲਤ ਹੈ। ਔਰ ਜੇਕਰ ਤੁਸੀਂ Vishal Ramdasia ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤੇ Vishal Ramdasia ਚੈਨਲ ਨੂੰ ਅਗਰ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤੇ ਸਬਸਕ੍ਰਾਈਬ ਕਰ ਸਕਦੇ ਹੋ, ਬੈਲ ਆਈਕਨ ਨੂੰ ਦਬਾ ਸਕਦੇ ਹੋ ਕਿ ਜੋ ਵੀ ਅਸੀਂ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰੀਏ, ਉਸ ਦਾ ਨੋਟੀਫਿਕੇਸ਼ਨ ਅਸੀਂ ਤੁਹਾਡੇ ਤੱਕ ਪਹੁੰਚਾ ਸਕੀਏ। God bless you all.